ਜਦੋਂ ਉਹਨਾਂ ਸਿੰਘਾਂ ਨੂੰ ਲੈ ਕੇ ਆਏ ਆ ਤੇ ਇਹ ਵੀ ਕਿਸੇ ਨੂੰ ਵੀ ਮਾਰ ਕੁੱਟ ਕੇ ਪਹਿਲਾਂ ਵੀ ਫਟ ਫੜ ਕੇ ਬੜਾ ਇੱਕ ਦੋ ਵਾਰ ਫੜਿਆ ਇਰਾਜ ਨੰਗਦੇ ਜੀ ਸਿੰਘਿਆਂ ਦੀ ਅੱਛਾ ਮਤਲਬ ਕਈ ਵਾਰੀ ਪਹਿਲਾਂ ਵੀ ਸ਼ੱਕ ਦੇ ਤੌਰ ਤੇ ਲੈ ਜਾਂਦੀ ਹਾਂ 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 ਜੀ ਲੈ ਜਾਂਦੀ ਹੈ ਕਹਿੰਦੀ ਉਹ ਦਿਨ ਜਦੋਂ ਨੰਗੇ ਆ ਤੇ ਇਹਨੂੰ ਨਾਲ ਕੁੱਟ ਦੇ ਮਾਰ ਦੇ 50 ਕਿ ਲੈ ਗਏ ਆ ਤੇ ਬੋਟੀ ਮਗਰ ਭੱਜੀ ਆ ਅੱਛਾ ਜਦੋਂ ਭੱਜੀ ਆ ਤੇ ਬੋਟੀ ਡੇਕ ਪੀ ਉਹਦੇ ਸੱਤ 60 ਲੱਗਦੀ ਇਨੂੰ ਵੀ ਹੋ ਸਕਦਾ ਹਥਿਆਰ ਫੜਾਤਾ ਪਿੰਡ 'ਚ ਲੋਕ ਕਹਿੰਦੇ ਆ ਵੀ ਹਥਿਆਰ ਇਹਨੂੰ ਵੀ ਫੜਾਤਾ ਹੈ ਅੱਛਾ ਮਗਰ ਪੁਲਿਸ ਜਾਣ ਲਈ ਆ ਤੇ ਗਾੜੀ ਇਹ ਵੀ ਮੁਕਾਬਲਾ ਕਰਦੇ ਜਾਂਦੇ ਆ ਇਹ ਉਹਨਾਂ ਨੇ ਸਸਕਾਰ ਕੀਤਾ ਸਾਨੂੰ ਸਵੇਰੇ ਜਿਹੜਾ ਅਖਬਾਰ 'ਚ ਆਇਆ ਨਾ ਉਦੋਂ ਸਾਨੂੰ ਪਤਾ ਲੱਗਾ ਵਾ ਉਹ ਅਹੀਂ ਆਨੇ ਖਰੇ ਲੁੱਕ ਗਿਆ ਕਿੱਥੇ ਸਾਨੂੰ ਨਹੀਂ ਪਤਾ ਭਾਈ ਗੁਰਦਰ ਸਿੰਘ ਦੇ ਸ਼ਹੀਦ ਹੋਣ ਤੋਂ ਬਾਅਦ ਵੀ ਤੁਹਾਨੂੰ ਤੰਗ ਪਰੇਸ਼ਾਨ ਬੜਾ ਕਰ ਦੇਂਦੇ ਕੁੱਟ ਮਾਰਦੇ ਖਾਂਟਾਨੀ ਵਹਾਂ ਦੇ ਉਹਨਾਂ ਨੇ ਗਾਲਾਂ ਕੱਢਣੀਆਂ ਫਿਰ ਸਾਡੇ ਬਾਪੂ ਜੀ ਤੇ ਸਾਡੇ ਬਾਪੂ ਜੀ ਬਜ਼ੁਰਗ ਹੀ ਸਾਡੀ ਮਾਤਾ ਜੀ ਹੀ ਫਿਰ ਉਹਨਾਂ ਨੂੰ ਹੀ ਫੜ ਕੇ ਲੈ ਗਏ ਮੈਂ ਤੇ ਲੋਕੀਂ ਨਾ ਪਾਸੇ ਹੋ ਗਈ ਠੀਕ ਹੈ ਉਹ ਵਿਚਾਰੇ ਘਰ ਸੀ ਬਜ਼ੁਰਗ ਉਹਨਾਂ ਨੂੰ ਫੜ ਕੇ ਲੈ ਗਏ ਅਜੇ ਵਿਆਹ ਥੋੜਾ ਜਿਹੀ ਅੱਧੇ ਹੋਇਆ ਚਾਰ ਮਹੀਨੇ ਹੋਈ ਵਿਆਹ ਨੂੰ ਚਾਰ ਮਹੀਨੇ ਵਿਆਹ ਨੂੰ ਚਾਰ ਮਹੀਨੇ ਵਿਆਹ ਨੂੰ ਇੱਕ ਡੂਰ ਸਾਹਿਬ ਬਹਿ ਕੇ ਹੀ ਉਹਦੇ ਬਿੰਦਰਾ ਗੰਦੀ ਤੇ ਹੁਕਮਾਂ ਤੇ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਇਹ ਸਾਰਾ ਮੁੰਡ ਉਥੋਂ ਵਜਾ ਇਹ ਇੱਕ ਸੋਹਣਾ ਸਲੱਖਾ ਜਵਾਨ 4 ਮਹੀਨੇ ਵਿਆਹ ਹੋਏ ਹੋਣ ਉਹਦਾ ਦਿਲ ਕਰਦਾ ਤਾਂ ਮੈਂ ਹੱਥ ਚੁੱਕ ਕੇ ਤਰੇ ਆਪਣਾ ਹਾਲਾਤ ਇਤਰਾਹੇ ਬਣਾ ਦਿੱਤੇ ਗਏ ਕਿ ਜਿਹੜੇ ਆ ਇਹ ਨੌਜਵਾਨ ਬਾਗੀ ਹੋਵੇ ਫਿਰ 4 ਮਹੀਨੇ ਤੱਕ 10 ਦਿਨ ਉੱਥੇ ਰਹਿਣੀ 10 ਦਿਨ ਮੇਰੇ ਕੋ ਰਹਿਣੀ ਉਹਨੇ ਗੁਰਦੁਆਰੇ ਗਈ ਖਡੂਰ ਸਾਹਿਬ ਹੂੰ ਉਥੋਂ ਮੁੱਕੀ ਲੈ ਆਉਂਦੀ ਇੱਕਦਾਂ ਗੁਰਦੁਆਰੇ ਜਾਂਦੀ ਸੀ ਤੇ ਆਂਦੇ ਬੀਪੀ ਵੱਧ ਗਿਆ ਵਾ ਕਿਆ ਕਰ ਲੈਂਦੀ ਆ ਤੇ ਡਾਕਟਰ ਲੈ ਜਾਂਦਾ ਤੇ ਮੁੱਕ ਗਈ 4 ਮਹੀਨੇ ਤੱਕ ਪਤਾ ਲੱਗਾ ਕਿ ਉਹ ਭਾਈ ਗੁਰਗਰ ਸਿੰਘ ਦੀ ਤਸਵੀਰ ਨੂੰ ਆਪਣੀਆਂ ਬਾਹਾਂ ਚ ਲੈ ਕੇ ਲੰਮੇ ਪੈ ਜਾਂਦੀ ਸੀ ਤੇ ਹਰ ਵਕਤ ਉਹਦੇ ਬਾਰੇ ਸੋਚਦੀ ਰਹਿੰਦੀ ਸੀ ਤੇ ਸਿਰਫ 4 ਮਹੀਨੇ ਬਾਅਦ ਉਹ ਬਿਰਹਾ ਦੀ ਚੋਟ ਨਾ ਸੈਂਦਿਆ ਹੋਇਆ ਉਹ ਵੀ ਇਸ ਫਾਨੀ ਸੰਸਾਰ ਤੋਂ ਕੂਚ ਕਰ ਗਈ ਸੰਗਠਨ ਦਾ ਫਾਟਸੀ ਪ੍ਰੋਗਰਾਮ ਇਕੱਲੀਆਂ ਸਾਰੀਆਂ ਸੰਤਾਂ ਨੂੰ ਮੇਰੇ ਵੱਲੋਂ ਯਾਨੀ ਬਰਵੰਦਰ ਸਿੰਘ ਪੱਖੋਂ ਕੇ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਸਟੂਡੀਓ ਵਿੱਚ ਪਹੁੰਚਿਆ ਜੀ ਸਤਿਕਾਰਯੋਗ ਮਾਤਾ ਸਵਰਨ ਕੌਰ ਜੀ ਜੋ ਕਿ ਮਾਤਾ ਜੀ ਨੇ ਸ਼ਹੀਦ ਪਾਈ ਗੁਰਿੰਦਰ ਸਿੰਘ son of ਕਾਬਲ ਸਿੰਘ ਪਿੰਡ ਜੋਧਪੁਰ ਜ਼ਿਲ੍ਹਾ ਤਰਨਤਾਰਨ 35 1991 ਨੂੰ ਭਾਈ ਗੁਰਿੰਦਰ ਸਿੰਘ ਜਿਹੜਾ ਇੱਕ ਮੁਕਾਬਲੇ ਦੇ ਵਿੱਚ ਸ਼ਹੀਦ ਹੋ ਗਿਆ ਸੀਗਾ ਤੇ ਵੈਸੇ ਆਪਜੀ ਦੀ ਜਾਣਕਾਰੀ ਵੀ ਦੱਸ ਦਈਏ ਕਿ ਇਸ ਪਰਿਵਾਰ ਦੀ ਵੀਡੀਓ ਅਸੀਂ ਪਹਿਲਾਂ ਜਿਸ ਚੈਨਲ ਤੋਂ ਸਾਡੀ ਸ਼ੁਰੂਆਤ ਹੋਈ ਸੀਗੀ ਉਸ ਚੈਨਲ ਤੇ ਕੀਤੀ ਸੀ ਤੇ ਉਹ ਸ਼ਾਇਦ ਕਿਸੇ ਕਾਰਨ ਚੈਨਲ ਜਿਹੜਾ ਅੱਜ ਕੱਲ ਨਜ਼ਰ ਨਹੀਂ ਆਉਂਦਾ ਕੋਈ ਸਟੋਰੀ ਉਹ ਸਮੇਂ ਚ 4 ਸਾਲ ਉਸੇ ਚੈਨਲ ਦੇ ਉੱਤੇ ਸਟੋਰੀਜ਼ ਕੀਤੀਆਂ ਸੀਗੀਆਂ ਅਤੀਤ ਦੇ ਪਰਛਾਵੇਂ ਟਾਈਟਲ ਦੇ ਤੇ ਉੱਥੇ ਕੀਤੀ ਸੀ ਪਰ ਉਹ ਹੁਣ ਕਿਤੇ ਲੱਭਦੀ ਨਹੀਂ ਪਰਿਵਾਰ ਦੀ ਖਾਇਸ਼ ਸੀ ਜਾਂ ਹੁਣ ਇਹਨਾਂ ਦੇ ਬੱਚਿਆਂ ਦੀ ਭਈ ਸਾਨੂੰ ਆਪਣੇ ਪਰਿਵਾਰ ਦੇ ਸ਼ਹੀਦ ਹੋਏ ਸਿੰਘ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ ਜਾਂ ਉਹਦੀ ਵੀਡੀਓ ਨਹੀਂ ਮਿਲਦੀ ਤੇ ਅੱਜ ਅਸੀਂ ਇਹ ਵੀਡੀਓ ਇੱਕ ਵਾਰੀ ਫੇਰ ਕਰ ਜਾ ਰਹੇ ਹਾਂ ਮਾਤਾ ਸਵਰਨਕੌਰ ਜੀ ਦੇ ਪਰਿਵਾਰ ਦੇ ਵਿੱਚ ਕੀ ਕੁਝ ਹੋਇਆ ਪੀਤੀਆ ਤੇ ਕਿਵੇਂ ਹੁਣ ਤੱਕ ਦੀ ਜ਼ਿੰਦਗੀ ਗੁਜ਼ਰੀ ਆ ਉਹ ਗੱਲਬਾਤ ਕਰਦੇ ਆ ਮਾਤਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਛਾ ਸਭ ਤੋਂ ਪਹਿਲਾਂ ਤੇ ਇਹ ਦੱਸਿਓ ਜੀ ਮਾਤਾ ਜੀ ਕਿੰਨੇ ਬੱਚੇ ਆ ਤੁਹਾਡੇ ਮੇਰੇ ਤਿੰਨ ਬੱਚੇ ਇੱਕ ਬੇਟੀ ਦੋ ਬੇਟੇ ਇੱਕ ਬੇਟਾ ਛੇਦ ਹੋ ਗਿਆ ਠੀਕ ਆ ਹੁਣ ਇੱਕ ਬੇਟਾ ਤੇ ਇੱਕ ਬੇਟੀ ਆ ਠੀਕ ਆ ਤੇ ਇਹ ਕੀ ਕੰਮ ਕਰਦਾ ਸੀ ਭਾਈ ਗੁਰਿੰਦਰ ਸਿੰਘ ਪਹਿਲਾਂ ਕੈਪਟ ਡਿਵਾਈਸ ਚੋਤੀ ਕਰਦੇ ਕਰਦਾ ਹੀ ਕਰ ਹਾਂਜੀ ਹਾਂਜੀ ਖੇਤ ਪੜਿਆ ਲਿਖਿਆ ਸੀਗਾ ਪੜਿਆ ਸੀ ਪਲੱਸ ਟੂ ਕੜਿਆ ਪਲੱਸ ਟੂ ਤੱਕ ਪਾਸ ਹਾਂਜੀ ਪਾਸ ਸੀਗਾ ਹਾਂਜੀ ਠੀਕ ਆ ਤੇ ਕੀ ਪਾਣਾ ਵਾਪਰਿਆ ਕਿਵੇਂ ਆਦੇ ਘਰੋਂ ਹੀ ਭੱਜਾ ਸੀ ਕਾਇਤੇ ਪਰ ਉਹ ਮਾਉਂਡ ਹੈ ਆ ਪੁਲਸ ਦਾ ਕੱਚਾ ਰਸਤਾ ਹੈਗਾ ਇਹਦੀ ਸਿੰਘ ਵੀ ਨੰਗਦੇ ਹੀ ਮਗਰ ਪੁਲਸ ਹੀ ਆਉਂਦੀ ਹੀ ਮਗਰ ਓਕੇ ਤੇ ਜਦੋਂ ਇਹ ਆਉਂਦੇ ਸਿੰਘ ਆਉਂਦੇ ਮਗਰ ਮੁਕਾਬਲਾ ਕਰਦੇ ਜਦੋਂ ਸ਼ਹਿਰ ਤਰਨਤਾਰ ਦੇ ਨਾਲ ਤੁਹਾਡਾ ਵੀ ਮਤਲਬ ਸ਼ਹਿਰ ਦੇ ਲਾਗੇ ਰਸਤਾ ਵਾ ਕੱਚਾ ਹੀ ਠੀਕ ਹੈ ਤਰਨਤਾਰ ਦੇ ਜੀ ਕੀ ਸਾਡੀ ਬਹਿਕ ਚਵਾ ਅੱਛਾ ਜਦੋਂ ਉਹਨਾਂ ਨੇ ਸਿੰਘਾਂ ਨੂੰ ਲੈ ਕੇ ਆਏ ਆ ਤੇ ਇਹ ਵੀ ਕਿਸੇ ਨੂੰ ਵੀ ਮਾਰਕੁੱਟ ਕੇ ਪਹਿਲਾਂ ਵੀ ਫੜ ਫੜ ਕੇ ਬੜਾ ਇੱਕ ਦੋ ਵਾਰ ਫੜਿਆ ਰਾਜ ਨੰਗਦੇ ਜੀ ਸਿੰਘਿਆਂ ਦੀ ਅੱਛਾ ਮਤਲਬ ਕਈ ਵਾਰੀ ਪਹਿਲਾਂ ਵੀ ਸ਼ੱਕ ਦੇ ਤੌਰ ਤੇ ਖੁੱਦ ਲੈ ਜਾਂਦੀ ਹਾਂ ਹਾਂ ਜੀ ਲੈ ਜਾਂਦੀ ਹੀ ਕਹਿੰਦੇ ਆਂ ਦੀ ਸਿੰਘ ਨੰਗਦੇ ਆ ਤੇ ਫਿਰ ਉਹ ਗੱਡੀਆਂ ਪਿੱਛੇ ਖੜਾ ਰਹੁੰਦੇ ਮੁਰਕੇ ਮਗਰਪੁਰ ਤੁਰ ਕੇ ਆਉਂਦੀ ਕਿ ਉਹ ਨੰਗ ਜਾਂਦੇ ਸੀ ਉਸ ਦਿਨ ਜਦੋਂ ਨੰਗੇ ਆ ਤੇ ਇਹਨੂੰ ਨਾਲ ਕੁੱਟ ਦੇ ਮਾਰ ਦੇ ਪਜਾ ਕੇ ਲੈ ਗਏ ਤੇ ਬੋਟੀ ਮਗਰ ਭੱਜੀ ਆ ਅੱਛਾ ਜੇ ਭੱਜੀਆ ਤੇ ਵੋਟੀ ਡਿੱਗ ਪਈ ਉਹਦੇ ਸੱਤ ਸੱਟ ਲੱਗ ਗਈ ਅੱਛਾ ਅੱਛਾ ਉਹਨੂੰ ਲੈ ਗਿਆ ਤੇ ਮੁੜ ਕੇ ਰਾਹ 'ਚ ਜਾ ਕੇ ਜਦੋਂ ਅਜੀ ਵਿਆਹ ਥੋੜਾ ਚਿਰ ਹੀ ਆਦੇ ਹੋਇਆ ਸੀ ਚਾਰ ਮਹੀਨੇ ਹੋ ਹੀ ਵਿਆਹ ਨੂੰ ਚਾਰ ਮਹੀਨੇ ਵਿਆਹ ਨੂੰ ਚਾਰ ਮਹੀਨੇ ਵਿਆਹ ਨੂੰ ਇੱਕ ਡੂਰ ਸਾਹਿਬ ਵੇਖ ਕੇ ਹੀ ਉਹਦੇ ਹਾਂਜੀ ਠੀਕ ਹੈ ਤੇ ਜਦੋਂ ਜਾਣਦੇ ਫਿਰ ਰਾਹ ਜਦੋਂ ਗਾੜੀ-ਗਾੜੀ ਇਹ ਜਾਂਦੇ ਮੁਕਾਬਲਾ ਕਰਦੇ ਫਿਰ ਇਹਨੂੰ ਵੀ ਹੋ ਸਕਦਾ ਹਿਯਾਰ ਫੜਾਤਾ ਪਿੰਡ 'ਚ ਲੋਕ ਕਹਿੰਦੇ ਆ ਤੇ ਹਿਯਾਰ ਇਹਨੂੰ ਵੀ ਫੜਾਤਾ ਅੱਛਾ ਮਗਰ ਪੁਲਿਸ ਜਾਣ ਲਈ ਆ ਤੇ ਗਾੜੀ ਇਹ ਇਹਦੀ ਮੁਕਾਬਲਾ ਕਰਦੇ ਜਾਂਦੇ ਆ ਜੇ ਨੋ ਸ੍ਰਿਆਈ ਰੋਡ ਗਾੜੀਆਂ ਆ ਜਾਂਦਾ ਨਾ ਪਿੰਡਾਂ ਦੇ ਵਿੱਚ ਡਿੱਜਾਈਏ ਹਾਂਜੀ ਗਾੜੀਆਂ ਪੁਲਿਸ ਜਿਹੜੀ ਘੇਰਾ ਪੈ ਗਿਆ ਵੰਡਾ ਅਗਲੇ ਪਾਸੇ ਅਗਲੇ ਪਾਸੇ ਵੱਡੀ ਜਿਹੜੀ ਮੋਗੇ ਨੂੰ ਸ੍ਰਿਆਈ ਮਸ਼ਰਤ ਜਾਂਦੀ ਉਧਰੋਂ ਘੇਰਾ ਵੱਡਾ ਪੈ ਗਿਆ ਤੇ ਦੀਨਪੁਰ ਤੇ ਚਤਾਲ ਜਾਂਦੇ ਦਰਿਆ ਮਕਾਬਲਾ ਉੱਥੇ ਛਿੱਡੋਗੇ ਚਾਰ ਸਿਕ ਚਾਰ ਸਿੰਘ ਸਿੰਘ ਦੂਜੇ ਨਾਲ ਦੇ ਜਿਹੜੇ ਸਿੰਘ ਸਿੰਘ ਉਹਨਾਂ ਦਾ ਕੀ ਨਾਂ ਸੀ ਉਹਨਾਂ ਦਾ ਨਾਂ ਇੱਕ ਸੀ ਬਲਦੇਵ ਸਿੰਘ ਰੂੜਿਆ ਸੀ ਇੱਕ ਹੈਪੀ ਸਿੰਘ ਰੈਣਗੜ ਦਾ ਤੇ ਇੱਕ ਜਿਹੜਾ ਸਿੰਘ ਵੱਡਾ ਸੀ ਉਹ ਮਾਨੋ ਚਾਲਦੰਦ ਹਾਲ ਤੇ ਉਹ ਪੱਠੜ ਨਿਸ਼ਾਨ ਸਿੰਘ ਪੱਠੜ ਸੀ ਨਿਸ਼ਾਨ ਸਿੰਘ ਪੱਠੜ ਪੱਠੜ ਹਾਂਜੀ ਠੀਕ ਠੀਕ ਹੈ ਇਹ ਵੀ ਚਾਰ ਸਿੰਘ ਸਿੰਘ ਚਾਰ ਸਿੰਘਾਂ ਦੇ ਸਿੰਘ ਦੋ ਵੇਸੇ ਕਿਹੜੀ ਕਿਸੇ ਬੰਦੀ ਦੇ ਨਾਲ ਸੰਬੰਧ ਸੀ ਮਾਨੋ ਚਾਲਣਾ ਜਸਹਦਾਰ ਮਾਨੋ ਚਾਲਣਾ ਬੀਡੀਐਫ ਦੇ ਨਾਲ ਹਾਂਜੀ ਮਾਨੋ ਚਾਲਣਾ ਆਦੇ ਪੋਚੇ ਚਲੋ ਬੱਬਰ ਖਾਲਸਾ ਦੇ ਨਾਲ ਵੀ ਰਿਹਾ ਵਸ ਉਹ ਹਾਂਜੀ ਉਹ ਫਿਰ ਉਹਦੇ ਸੌਰੇ ਹੀ ਨਾ ਅੱਛਾ ਹਾਂਜੀ ਸੌਰੇ ਹੀ ਫਿਰ ਹਾਂਜੀ ਸਿੰਘ ਜਿਹੜੇ ਉਹ ਖਡੂਰ ਸਾਹਿਬ ਵਾਲਾ ਮਾਦਾ ਸਿੰਘ ਹੋਣੀ ਜਿਹੜੇ ਮਾਦਾ ਸਿੰਘ ਬੱਬਰ ਬੜਾ ਵੱਡਾ ਨਾਮ ਹਾਂਜੀ ਹਾਂਜੀ ਫਿਰ ਉਹਦੇ ਸੌਰਿਆਂ ਦਾ ਹੈ ਗਾਸ਼ਤਬੰਦ ਨਾਲ ਠੀਕ ਹੈ ਤੇ ਫਿਰ ਉਹਨਾਂ ਵੀ ਆਪਣਾ ਪਾਠ ਖੰਡ ਪਾਠ ਸਾਹਿਬ ਉਹਨਾਂ ਦੇ ਕਰਵਾਇਆ ਠੀਕ ਚੀਤ ਦਾ ਠੀਕ ਹੈ ਜੀ ਅਜੇ 4 ਮਹੀਨੇ ਵਿਆਹ ਨੂੰ ਹੋਇਆ ਤੇ ਅਗੇ ਤੇ ਬਧਾਈਆਂ ਤੇ ਹੱਥੀਂ ਲੱਗੀ ਮਹਿੰਦੀ ਨਹੀਂ ਲੱਠੀ ਹੋਣੀ ਆ ਜੀ ਤੇ ਕੋਈ ਐਸਾ ਪਾਣਾ ਵਾਪਰ ਗਿਆ ਕਿਉਂਕਿ ਉਹ ਸਮਾਂ ਬੜਾ ਭਿਆਨਕ ਸੀਗਾ ਅ ਸਤਸੰਗ ਜੀ ਇੱਕ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਾਂ ਕਿ ਗੁਰਿੰਦਰ ਸਿੰਘ ਨੂੰ ਅਸੀਂ ਮਿਲਦੇ ਵਰਤ ਦੇ ਰਹੇ ਹਾਂ ਸਾਡੇ ਇਲਾਕੇ ਪਿੰਡ ਠਠੜਕੇ ਦੇ ਵਿੱਚ ਭਾਈ ਗੁਰਿੰਦਰ ਸਿੰਘ ਜੀ ਮਾਸੀ ਜੀ ਸੀ ਉੱਥੇ ਆਉਂਦਿਆ ਜਾਂਦੇ ਹਾਂ ਕਈ ਵਾਰੀ ਅਸੀਂ ਦਿਨ ਤਿਹਾਰ ਫੰਕਸ਼ਨਾਂ 'ਚ ਕਈ ਕਈ ਕਮਾਂਜ ਇਕੱਠੇ ਵੀ ਰਹੇ ਅਸੀਂ ਤੇ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਦੋਂ ਇਹਨਾਂ ਸਿੰਘਾਂ ਸੂਰਮਿਆਂ ਦੀਆਂ ਤੁਸੀਂ ਤਸਵੀਰਾਂ ਵੇਖਦੇ ਹੋ ਇੰਨੇ-ਇੰਨੇ ਸੋਹਣੇ ਨੌਜਵਾਨ ਜਿਹੜੇ ਸ਼ਹੀਦ ਕਰ ਦਿੱਤੇ ਉਹਨਾਂ ਨੂੰ ਗੋਲੀ ਮਾਰ ਲੱਗਿਆ ਤੇ ਹੱਥ ਨਹੀਂ ਕੰਬੇ ਗੁਰਿੰਦਰ ਸਿੰਘ ਵੀ ਉਹਨਾਂ ਦੇ ਵਿੱਚੋਂ ਇੱਕ ਸੀ ਵੀ ਇੰਨਾ ਖੂਬਸੂਰਤ ਜਵਾਨ ਸੀ ਇੰਨਾ ਸੋਹਣਾ ਸੀਗਾ ਬਈ ਬਹੁਤ ਹੀ ਚਿਹਰੇ ਤੇ ਨੂਰ ਤੇ ਬਹੁਤ ਸੋਹਣਾ ਤੇ 4 ਮਹੀਨੇ ਹੀ ਅਜੇ ਵਿਆਹ ਨੂੰ ਹੋਏ ਤੇ ਜਿਹੜੀ ਆ ਹੋਣੀ ਖੋਖੇ ਲੱਗੀ ਉਸ ਹਮਾ ਨਾਲੇ ਫਿਰ ਤਰਨ ਤਰਨ ਦੇ ਵਿੱਚ ਅੱਛਾ ਕਿਹੜੀ ਪੁਲਿਸ ਸੀ ਕਿਹੜਾ ਠਨਦਾਰ ਸੀ ਕੌਣ ਸੀ ਖੂਬੀ RAM ਅਜੀਤ ਸਿੰਘ ਖੂਬੀ RAM ਇੱਕ ਖੂਬੀ RAM ਵੀ ਆ ਸੰਦੂ ਵੀ ਨਾਮ ਸੀ ਖੂਬੀ RAM ਹਾਂਜੀ ਉਹ ਵੀ ਸੀ ਹਾਂਜੀ ਸਾਰੇ ਇਕੱਠੇ ਸਾਰੀ ਗੱਡੀਆਂ ਜਦੋਂ ਜਿਹੜੀ ਪੈ ਗਈ ਜਦੋਂ ਘੇਰਾ ਪੈ ਗਿਆ ਨਾ ਅਗਲੇ ਪੰਨੇ ਹਾਂਜੀ ਫਿਰ ਉਹ ਸਾਰੇ ਹਾਂਜੀ ਵੱਡਾ ਘੇਰਾ ਪੈ ਗਿਆ ਨਾ ਹਾਂ ਅੱਛਾ ਇਹ ਭਾਈ ਗੁਰੰਦਰ ਸਿੰਘ ਦੇ ਸ਼ਹੀਦ ਹੋਣ ਤੋਂ ਬਾਅਦ ਵੀ ਤੁਹਾਨੂੰ ਤੰਗ ਪਰੇਸ਼ਾਨ ਬੜਾ ਕਰ ਦੇਂਦੇ ਕੋਟ ਮਾਰਦੇ ਇੱਕ ਉਹ ਪੰਡਤ ਸਾਠਾਣੇਦਾਰ ਆਣ ਤੇ ਉਹਨਾਂ ਨੇ ਗਾਲ੍ਹਾਂ ਕੱਢਣੀਆਂ ਫਿਰ ਸਾਡੇ ਬਾਪੂ ਜੀ ਤੇ ਸਾਡੇ ਬਾਪੂ ਜੀ ਬਜ਼ੁਰਗ ਹੀ ਸਾਡੀ ਮਾਤਾ ਜੀ ਫਿਰ ਉਹਨਾਂ ਨੂੰ ਹੀ ਫੜ ਕੇ ਲੈ ਗਏ ਮੈਂ ਤੇ ਲੋਕੋ ਕੀ ਨਾ ਪਾਸੇ ਹੋ ਗਈ ਠੀਕ ਹੈ ਉਹ ਵਿਚਾਰੇ ਘਰ ਸੀ ਬਜ਼ੁਰਗ ਉਹਨਾਂ ਨੂੰ ਫੜ ਕੇ ਲੈ ਗਏ ਫਿਰ ਉਹਨਾਂ ਨੂੰ ਹੀ ਢੇਲ ਕੇ ਉੱਥੇ ਥਾਣੇ ਰੱਖਿਆ ਫਿਰ ਫਸਰ ਪੈਂਚਪਿੰਡ ਦੇ ਨੂੰ ਮੈਂ ਨਾਲ ਗਈ ਹੂੰ ਪਰ ਇਸੇ ਸਟਾਫ 'ਚ ਜਦੋਂ ਖੂਬੀ RAM ਜਦੋਂ ਇਸੇ ਸਟਾਫ 'ਚ ਮਿਸਟਰ ਪੈਂਚਨ ਨਾਲ ਲਿਕੇ ਗਈ ਨਾ ਮੈਂ ਘਰ ਦੇ ਬਾਹਰ ਗਿਨਤਾ ਦੀ ਵੀ ਮਾਤਾ ਜੀ ਨੇ ਛੱਡ ਦੋ ਤੇ ਉਹ ਅਜੀਤ ਸਿੰਘ ਨੇ ਵਾਇਰਲੈਸ ਕੀਤੀ ਖੂਬੀ RAM ਨੂੰ ਤੇ ਉਹ ਜਦੋਂ ਖੂਬੀ RAM ਆਇਆ ਵਾ ਤੇ ਉਹ ਕਹਿੰਦਾ ਨਹੀਂ ਇਹਨਾਂ ਨੂੰ ਛੱਡਣਾ ਇਹਨਾਂ ਨੂੰ ਨਹੀਂ ਛੱਡਣਾ ਇਹਨਾਂ ਨੇ ਸਾਡੇ ਮੁਲਾਜ਼ਮ ਬੜੇ ਮਰਵਾਏ ਆ ਇੱਕ ਤਰ੍ਹਾਂ ਭਈਏ ਬੋਲਿਆ ਜਿੱਤਰਾ ਹਿੰਦੀ 'ਚ ਕਿਆ ਕੁਆ ਉਸ ਮੁਕਾਬਲੇ ਦੇ ਵਿੱਚ ਪੁਲਿਸ ਵਾਲੇ ਵੀ ਮਾਰੇ ਗਏ ਸੀ ਹਾਂਜੀ ਪੁਲਸ ਵਾਲਿਆਂ ਦਾ ਬੰਦੇ ਆ ਮਾਰੇ ਗਏ ਮੈਨੂੰ ਨਹੀਂ ਇਨੀ ਜਾਂਚ ਕੋਈ ਹਾਂਜੀ ਹੋਖ ਮੈਨੂੰ ਪਤਾ ਕੋਈ ਉਹ ਕਹਿੰਦੇ ਗਾੜੀਆਂ ਜਦੋਂ ਉਹਨਾਂ ਨੇ ਕੋਈ ਬੀਰਾਮ ਨੇ ਗਾੜੀਆਂ ਕਿਹਾ ਏ ਪਈ ਨਹੀਂ ਇਹਨਾਂ ਨੂੰ ਛੱਡਣਾ ਫਿਰ ਬਾਪੂ ਪਾ ਕੇ ਲਾ ਕੇ ਸਰਪੰਚਾਂ ਨੇ ਪਰੇ ਪੂਰੇ ਨੇ ਬਾਪੂ ਜਿੰਦੇ ਬੀਜੀ ਨੂੰ ਛਡਾ ਲਿਆਂਦਾ ਠੀਕ ਹੈ ਹਾਂਜੀ ਪੈਸੇ ਪੁੱਛ ਦੇ ਕੇ ਛਡਾ ਕੇ ਲਿਆਂਦਾ ਕਿ ਮੈਨੂੰ ਫਿਰ ਬਾਪੂ ਛਾੜ ਦੇਣ ਅੱਛਾ ਜਿੱਦਣ ਭਾਈ ਗੁਰਿੰਦਰ ਸਿੰਘ ਸ਼ਹੀਦ ਹੁੰਦਾ ਆ ਗੱਲ ਕਰਕੇ ਪਿਤਾ ਜੀ ਤੇ ਪਹਿਲਾਂ ਹੀ ਇੱਕ ਕੇਸ ਦੇ ਵਿੱਚ ਜੇਲ੍ਹ ਚ ਸਨ ਹਾਂਜੀ ਉਹ ਪੀ ਆਂਦ ਸੀ ਗਨ ਉਥੇ ਬੈਂਕ ਚ ਗਨਮੈਨ ਗਨਮੈਨ ਸੀਗੇ ਉਦੋਂ ਤੇ ਕਦੇ ਆਪਣੇ ਉਹਨਾਂ ਨੇ ਗਾਰਡਨਰ ਨੂੰ ਸ਼ਹੀਦ ਭਾਈ ਗਾਰਡਰ ਸਿੰਘ ਉਹਨਾਂ ਨੇ ਉਹਨਾਂ ਨੇ ਬੈਂਕ ਲੁੱਟੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਵੀ ਲਈ ਲਈ ਭਾਈ ਬਲਦੇਵ ਸਿੰਘ ਗਾਰਡਰ ਸੀ ਗਾਰਡਰ ਹਾਂਜੀ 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 ਮਾੜਾ ਮਸ਼ਹੂਰ ਸੀ ਉਹਨਾਂ ਨੇ ਤੇ ਉਹਨਾਂ ਜ਼ਿੰਮੇਵਾਰੀ ਵੀ ਲਈ ਲਈ अच्छा हां जी ਤੇ ਇਹਨਾਂ ਨੂੰ ਗਨਮੈਨ ਕਰਕੇ ਇਹਨਾਂ ਨੂੰ ਫੇਰ ਮਾਰਕੋਟ ਕੇ ਤੇ ਜੇਲ੍ਹ ਚ ਫਿਰ 4 ਮਹੀਨੇ ਤੇ ਸਾਹਿਬ ਸਿੰਘ ਜੀ ਮੈਂ ਕਲੀਅਰ ਕਰ ਦਿਆਂ ਕਿ ਸ਼ੀਤ ਭਾਈ ਗੁਰਿੰਦਰ ਸਿੰਘ ਦੇ ਪਿਤਾ ਜੀ ਸਰਦਾਰ ਕਾਬਲ ਸਿੰਘ ਜੀ ਪੰਜਾਬ ਐਂਡ ਸਿੰਧ ਬੈਂਕ ਤਰਨਤਾਰਨ ਬ੍ਰਾਂਚ ਦੇ ਵਿੱਚ ਗਨਮੈਨ ਦੇ ਤੌਰ ਤੇ ਡਿਊਟੀ ਕਰਦੇ ਸਨ ਤੇ ਉਹ ਉਸ ਵਕਤ ਸਿੰਘਾਂ ਨੇ ਉਹ ਬੈਂਕ ਲੁੱਟ ਲਿਆ ਲਗਭਗ 20 ਲੱਖ ਰੁਪਇਆ ਤੇ ਉਹ ਵਿੱਚ ਕੋਈ ਅੰਦਰ ਖਲਤ ਸੀਗਾ ਜਿਹੜਾ ਕਿ ਸਿੰਘਾਂ ਦੇ ਨਾਲ ਰਿਹਾ ਸੀ ਉਹ ਗੱਲ ਜਦੋਂ ਖੁੱਲ ਗਈ ਤੇ ਉਹਨੇ ਨਾਲ ਨਾ ਇਹਨਾਂ ਦੇ ਪਿਤਾ ਜੀ ਦਾ ਵੀ ਲੈਤਾ ਪਿਵਾ ਇਹ ਵੀ ਸਾਡੇ ਨਾਲ ਹੀ ਆ ਤੇ ਇਹਨਾਂ ਨੂੰ ਫਿਰ ਕੇਸ ਪਾ ਕੇ ਜੇਲ੍ਹ ਭੇਜਤਾ ਉਸ ਵਕਤ ਜੇਲ੍ਹ ਸਾਨ ਭਾਈ ਕਾਬਲ ਸਿੰਘ ਜੀ ਜਿਹੜੇ ਗੁਰਦੱਸ ਸਿੰਘ ਦੇ ਪਿਤਾ ਜੀ ਤੇ ਬੜੀ ਔਖੀ ਗੱਲ ਹੋ ਜਾਂਦੀ ਆ ਕਿ ਪਿਓ ਆਲਰੇਡੀ ਜੇਲ੍ਹ ਦੇ ਵਿੱਚ ਆ 4 ਮਹੀਨੇ ਜੇ ਵਿਆਹ ਨੂੰ ਹੋਇਆ ਤੇ ਘਰ ਦੇ ਵਿੱਚ ਇਥੇ ਯੱਕ ਦਾ ਵੀ ਕਹਿਰ ਹੀ ਵਾਪਰੇ ਕਹਿਰ ਕਾਇਨ ਬੋਲੇ ਮੇਰੀਆਂ ਆ ਗਏ ਉਸ ਟਾਈਮ ਤੇ ਇੱਕਦਮ ਕੋਈ ਰਾਹ ਵੀ ਬੰਦ ਹੋ ਗਿਆ ਕੋਈ ਨੰਗੇ ਨਾ ਇੱਧਰ ਨੂੰ ਨਾ ਕੋਈ ਸ਼ਹਿਰ ਨੂੰ ਜਾਵੇ ਨਾ ਕੋਈ ਪਿੰਡ ਨੂੰ ਜਾਵੇ ਅੱਛਾ ਇਹ ਫਿਰ ਇਹਦਾ ਇਹਨਾਂ ਦਾ ਸਰੀਰ ਦਿੱਤਾ ਸੀ ਤੂੰ ਨਹੀਂ ਦਿੱਤਾ ਉਹਨਾਂ ਨੇ ਸਸਕਾਰਾਪੇ ਕੀਤਾ ਹੀ ਸਾਨੂੰ ਇਹ ਬਤਰਾ ਗਏ ਪਰਿਵਾਰ ਦੇ ਮੈਂਬਰ ਸਸਕਾਰਾ ਨਾ ਨਾ ਹਾਂ ਇਹਨਾਂ ਨੂੰ ਲੱਗੇ ਨਹੀਂ ਹੁੰਦਾ ਕਿ ਸਾਨੂੰ ਪਤਾ ਹੀ ਨਹੀਂ ਕਿਤੇ ਆnde ਰਾਤ ਦੇ 10 ਵਜੇ ਸਸਕਾਰਾ ਸੋਹਣਿਆ ਕੀਤਾ ਵਾ ਸਾਨੂੰ ਨਹੀਂ ਪਤਾ ਤੇ ਉਹਨਾਂ ਹੀ ਸੰਸਕਾਰ ਕੀਤਾ ਸਾਨੂੰ ਸਵੇਰੇ ਜਿਹੜਾ ਅਖਬਾਰ ਚ ਆਇਆ ਨਾ ਉਦੋਂ ਸਾਨੂੰ ਪਤਾ ਲੱਗਾ ਵਾ ਉਹ ਅਹੀਂ ਆਨੇ ਖਰੇ ਲੁੱਕ ਗਿਆ ਕਿੱਥੇ ਆ ਸਾਨੂੰ ਨਹੀਂ ਪਤਾ ਜਦੋਂ ਸਵੇਰੇ ਅਖਬਾਰ ਆਇਆ ਸਾਨੂੰ ਅਖਬਾਰ ਚ ਪਤਾ ਲੱਗਾ ਤੀ ਸ਼ਹੀਦ ਹੋ ਗਿਆ ਅੱਛਾ ਇੱਕ ਗੱਲ ਜਿਹੜੀ ਮਤਲਬ ਇੱਕ ਹੋਰ ਕਹਿਰ ਵਰਪਦਾ ਵੀ ਸਰਦਾਰ ਤੁਹਾਡੇ ਜੇਲ੍ਹ ਚ ਨੇ ਜਵਾਨ ਪੁੱਤਰ ਨਵਾਂ ਵਿਆਹਾ ਸ਼ਹੀਦ ਹੋ ਗਿਆ ਤੇ ਉਸ ਤੋਂ ਬਾਅਦ ਨੋਂ ਵੀ ਗਈ 4 ਮਹੀਨੇ ਬਾਅਦ ਨੋਂ ਬਿਵਰਾਗ ਬੜਾ ਕਰਦੀ ਇੱਕਦਮ ਉਹਦੇ ਡਿੱਗੀ ਹੈ ਨਾ ਰੱਬ ਉਹ ਤਾਂ ਪਰਮਾਤਮਾ ਨੂੰ ਪਤਾ ਸੱਟ ਲੱਗੀ ਜਾਂ ਕੋਈ ਤਾਂ ਉਹਨਾਂ ਨੇ ਇੱਕੋ ਕਰੀ ਜਾਣਾ ਮੈਂ ਪੱਗ ਨੂੰ ਦਾਗ ਨਹੀਂ ਲਾਉਣਾ ਮੈਂ ਪੱਗ ਨੂੰ ਇਤਨਾ ਕਰੀ ਜਾਣਾ ਮੁੜ ਕੇ ਉਹ ਨਾ ਖਡੂਰ ਸਾਹਿਬ ਉਹਨਾਂ ਉੱਥੇ ਖੜਨੀ ਫੇਰ ਮੈਂ ਲੈ ਆਉਣਾ ਫਿਰ ਚੌਥੇ ਮਹੀਨਿਆਂ ਚ 10 ਦਿਨ ਉੱਥੇ ਰਹਿਣੀ 10 ਦਿਨ ਮੇਰੇ ਕੋ ਰਹਿਣੀ ਉਹਨੇ ਗੁਰਦੁਆਰੇ ਗਈ ਖਡੂਰ ਸਾਹਿਬ ਉਥੋਂ ਮੁੱਕੀ ਲੈ ਆਂਦੀ ਇੱਕ ਦਾ ਗੁਰਦੁਆਰੇ ਜਾਂਦੀ ਹੀ ਤੇ ਆਂਦੇ ਬੀਪੀ ਵੱਧ ਗਿਆ ਵਾ ਚੈੱਕ ਕਰ ਲੈਂਦੀ ਆ ਤੇ ਡਾਕਟਰ ਲਿਆਂਦਾ ਤੇ ਮੁੱਕ ਗਈ ਟੈਨਸ਼ਨ ਬਹੁਤ ਲੈਂਦੀ ਸਾਧ ਸੰਗਤ ਜੀ ਸ਼ਹੀਦ ਭਾਈ ਗੁਰਿੰਦਰ ਸਿੰਘ ਦੀ ਸਿੰਘਣੀ ਕੀ ਨਾਂ ਸੀ ਮਾਤਾ ਜੀ ਉਹ ਦਾ ਨਰਜਵੰਤ ਕੌਰ ਸ਼ਹੀਦ ਭਾਈ ਗੁਰਿੰਦਰ ਸਿੰਘ ਦੀ ਸਿੰਘਣੀ ਬੀਬੀ ਰਜਵੰਤ ਕੌਰ ਠੀਕ 4 ਮਹੀਨੇ ਬਾਅਦ ਬਿਰਹਾ ਦੀ ਚੋਟ ਨਾ ਸਹਾਰਦਿਆਂ ਹੋਇਆਂ ਉਹ ਵੀ ਇਸ ਖਾਨੀ ਸੰਸਾਰ ਨੂੰ ਛੱਡ ਗਏ ਤੇ ਉਹ ਤੀਸਰੇ ਪਾਤਸ਼ਾਹ ਦੀਆਂ ਗੁਰਬਾਣੀ ਦੀਆਂ ਪੰਕਤੀਆਂ ਆ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਭਈ ਮੈਂ ਕਿਤੇ ਗਲਤੀ ਨਾ ਕਰਦਾ ਹੋਵਾਂ ਤੇ ਸ਼ਲੋਕ ਮਹਲਾ 3 ਸਤਿਆ ਇਹ ਨਾ ਆਖਿਐ ਜੋ ਮੜੀਆ ਲੱਗੇ ਜਲਨ ਨਾਨਕ ਸਤਿਆ ਜਾਣਿਐ ਜੇ ਬਰਹਿ ਚੋਟ ਮਰਾਨ ਚਾਰ ਮਹੀਨੇ ਤੱਕ ਪਤਾ ਲੱਗਾ ਕਿ ਉਹ ਭਾਈ ਗੁਰਿੰਦਰ ਸਿੰਘ ਦੀ ਤਸਵੀਰ ਨੂੰ ਆਪਣੀਆਂ ਬਾਹਾਂ 'ਚ ਲੈ ਕੇ ਲੰਮੇ ਪੈ ਜਾਂਦੀ ਸੀ ਤੇ ਹਰ ਵਕਤ ਉਹਦੇ ਬਾਰੇ ਸੋਚਦੀ ਰਹਿੰਦੀ ਸੀ ਤੇ ਸਿਰਫ 4 ਮਹੀਨੇ ਬਾਅਦ ਉਹ ਬਿਰਹਾ ਦੀ ਚੋਟ ਨਾ ਸੈਂਦਿਆ ਹੋਇਆ ਉਹ ਵੀ ਇਸ ਫਾਨੀ ਸੰਸਾਰ ਤੋਂ ਕੂਚ ਕਰ ਗਈ ਔਰ ਇਨਾ ਵੱਡਾ ਕਹਿਰ ਮਤਲਬ ਇੱਕ ਤੋਂ ਬਾਅਦ ਸੱਟਾਂ ਇੱਕ ਤੋਂ ਬਾਅਦ ਦੇ ਸੱਟਾਂ ਤੇ ਉਧਰੋਂ ਪੁਲਿਸ ਦੀ ਪਰੇਸ਼ਾਨੀ ਪਰ ਬਹੁਤ ਪਰੇਸ਼ਾਨ ਮੈਂ ਤੇ ਹੈਰਾਨ ਆ ਆਪੀ ਬਹੁਤ ਸਮਾ ਭਿਆਨਕ ਬੁਜਾਰਿਆ ਤੁਸੀਂ ਤੇ ਹਾਂਜੀ ਉਹ ਗੁਰੂ ਮਹਾਰਾਜ ਨਹੀਂ ਉਹਨਾਂ ਦੇ ਹਸਾਰੇ ਨਾਲ ਹੀ ਮਹਾਰਾਜ ਨੇ ਕਿਰਪਾ ਕੀਤੀ ਟਾਈਮ ਲੰਘਿਆ ਜੀ ਹੁਣ ਘਰ ਦਾ ਬਹੁਤ ਮੰਦਾ ਹਾਲ ਆ ਆਣ ਕਿਰਪਾ ਵੀਡੀਓ ਬਣਾ ਕੇ ਵੇਖ ਲੋ ਬਾਲੇ ਆ ਟੁੱਟੇ ਆ ਬਾਲੇ ਹਾਂਜੀ ਆ ਸਾਧ ਸੰਗਤ ਜੀ ਤੁਹਾਡਾ ਝੁਕਾ ਤੇ ਹਲਾ ਵੀ ਅਸੀਂ ਜਿਹੜੇ ਆ ਉਹ ਜਰੂਰ ਵਿਖਾਉਣੇ ਆ ਤੇ ਬੜਾ ਐਸ ਪਰਿਵਾਰ ਦੇ ਨਾਲ ਪਰ ਫਿਰ ਵੀ ਅ ਅਸੀਂ ਆਪਣੀ ਸੰਸਥਾ ਦੇ ਨਾਲ ਇਸ ਪਰਿਵਾਰ ਦੇ ਨਾਲ ਅ ਪਿਛਲੇ ਕਹੋ ਪਿਛਲੇ 10 ਸਾਲ ਤੋਂ ਜੁੜੇ ਆ ਤੇ ਜਦੋਂ ਕਿਤੇ ਵੀ ਪਰਿਵਾਰ ਵੱਲੋਂ ਸਾਨੂੰ ਕੋਈ ਫੋਨ ਆਇਆ ਕੋਈ ਨਾ ਕੋਈ ਮੁਸ਼ਕਲ ਪ੍ਰੋਬਲਮ ਆਈ ਆ ਜਿਵੇਂ ਕਿ ਪਿਛੇ ਦੇ ਭਾਣਜੀ ਦਾ ਵਿਆਹ ਸੀਗਾ ਹਾਂਜੀ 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 ਤੇ ਜਦੋਂ ਵੀ ਇਹਨਾਂ ਨੇ ਹੁਕਮ ਕੀਤਾ ਅ ਅਸੀਂ ਸੰਗਤ ਦੇ ਸਹਿਯੋਗ ਨਾਲ ਜਿਹੜਾ ਇਹਨਾਂ ਦੀ ਯਥਾ ਸੰਭਵ ਸੇਵਾ ਕਰਦੇ ਨੇ ਇਹ ਪਰਿਵਾਰ ਇੱਕ ਵੱਡੀ ਜਥੇਬੰਦੀ ਦੇ ਨਾਲ ਸੰਬੰਧਿਤ ਸੀਗਾ ਬਹੁਤ ਜਿਆਦਾ ਨੁਕਸਾਨ ਹੋਇਆ ਇਸ ਪਰਿਵਾਰ ਦਾ ਬਹੁਤ ਜਿਆਦਾ ਤੇ ਹੁਣ ਵੀ ਮਤਲਬ ਪੁਲਿਸ ਅਧਿਕਰਨ ਦੇ ਨਾਲ ਮੈਂ ਵੇਖ ਰਿਹਾ ਸਾਂ ਕਿ ਗੁਰਿੰਦਰ ਸਿੰਘ ਦੇ ਪਿਤਾ ਜੀ ਸਮੇਂ ਤੋਂ ਪਹਿਲਾਂ ਬਿਰਧ ਹੋ ਗਏ ਆ ਕਿਉਂਕਿ ਇਹ ਜਿਹੜੇ ਪੁੱਤਰਾਂ ਦੇ ਜਿਹੜੀ ਇਹ ਬਿਰਧ ਅਵਸਥਾ ਦੇ ਵਿੱਚ ਜਵਾਨ ਪੁੱਤਰ ਦੀ ਆਰਥਿਕ ਜਦੋਂ ਝੁਕੜੀ ਪੈ ਜਾਂਦੀ ਹੈ ਨਾ ਮਾਪਿਆਂ ਨੂੰ ਇਹ ਬੋਝ ਨਹੀਂ ਇਹ ਸਹਾਰਾ ਨਹੀਂ ਪਰ ਇਹ ਬੋਝ ਸੈਂਕੜਿਆਂ ਚ ਨਹੀਂ ਹਜ਼ਾਰਾਂ ਚ ਨਹੀਂ ਲੱਖਾਂ ਪਰਿਵਾਰਾਂ ਦੇ ਵਿੱਚ ਲੱਖਾਂ ਮਾਪਿਆਂ ਨੇ ਹਜ਼ਾਰਾਂ ਮਾਪਿਆਂ ਨੇ ਜਿਹੜਾ ਇਹ ਆਪਣੇ ਬੋਢੇ ਤੇ ਇਹ ਬੋਝ ਚੁੱਕੇ ਆ ਵੇਖੋ ਖੜਗੂ ਸਿੰਘਾ ਤੋਂ ਇਲਾਵਾ ਜਿੰਨੇ ਵੀ ਸੁਰੱਖਿਆ ਫੋਰਸਾਂ ਵਾਲੇ ਪੰਜਾਬ ਪੁਲਿਸ ਵਾਲੇ ਆਰਮੀ ਵਾਲੇ ਇਹ ਸਮੇਂ ਦੀ ਸਰਕਾਰ ਦੀ ਗਲਤੀ ਕਰਕੇ ਹੀ ਉਹਨਾਂ ਦੇ ਵੀ ਇਹ ਜਵਾਨ ਪੁੱਤ ਮਰੇ ਨੇ ਚਾਹੇ ਪੁਲਿਸ ਵਾਲੇ ਸਨ ਜਾਂ ਆਰਮੀ ਵਾਲੇ ਸਨ ਜਾਂ ਸੁਰੱਖਿਆ ਫੋਰਸ ਸਾਰੇ ਜਵਾਨ ਸਨ ਉਹ ਵੀ ਜਵਾਨ ਉਮਰ ਦੇ ਗਏ ਉਹਨਾਂ ਦੇ ਮਾਪਿਆਂ ਨੂੰ ਵੀ ਇਹ ਭਾਰੀ ਭੋਝ ਆਪਣੇ ਮੋਢਿਆਂ 'ਚ ਚੁੱਕਣਾ ਪਿਆ ਕਿ ਇਹ ਸਾਰਾ ਕੁਝ ਹੋਇਆ ਉਸ ਸਮੇਂ ਦੀ ਕਾਂਗਰਸ ਸਰਕਾਰ ਇੰਦਰਾ ਗਾਂਧੀ ਦੇ ਹੁਕਮਾਂ ਤੇ ਜਿਹੜਾ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਗਿਆ ਇਹ ਸਾਰਾ ਮੁੰਡ ਉਥੋਂ ਵੱਜਾ ਨਹੀਂ ਤੇ ਇੱਕ ਸੋਹਣਾ ਸਲੱਖਾ ਜਵਾਨ 4 ਮਹੀਨੇ ਵਿਆਹ ਨੂੰ ਹੋਏ ਹੋਣ ਉਹਦਾ ਦਿਨ ਕਰਦਾ ਮਤਿਹਾਲ ਚੁੱਕ ਕੇ ਤਰੇ ਆਖਾ ਹਾਲਾਤ ਇਸ ਤਰ੍ਹਾਂ ਦੇ ਬਣਾ ਦਿੱਤੇ ਗਏ ਕਿ ਜਿਹੜੇ ਆ ਇਹ ਨੌਜਵਾਨ ਬਾਗੀ ਹੋ ਗਏ ਤੇ ਫਿਰ ਕੁਛ ਪੁੜਸ ਅਫਸਰਾਨੀਆਂ ਕਰਤੋ ਤਾਂ ਜੀਤ ਸੰਧੂ ਫੋਬੀ ਰਾਮ ਵਰਗੇ ਸੂਬੇsrand ਵਰਗੇ ਆ ਢੀਗੇ ਮਲੜੀ ਅਗੇ ਹੋਰ ਪਤਾ ਨਹੀਂ ਕਿੰਨੇ ਕੁ ਪੁੱਛੜ ਜਲਾਦ ਕਿਸਮ ਦੀ ਮਾਨਸਿਕਤਾ ਵਾਲੇ ਲੋਕ ਜਿਨ੍ਹਾਂ ਨੇ ਮਜਬੂਰ ਕਰ ਦਿੱਤਾ ਸਿੱਖ ਨੌਜਵਾਨਾਂ ਨੂੰ ਘਰ ਛੱਡਣੇ ਕਿ ਕੋਈ ਗੱਲ ਨਹੀਂ ਹੁਣ ਭੁਗਤ ਰਹੇ ਨੇ ਕੋਈ ਚੇਤਾ ਵਿੱਚ ਸ਼ਰਮਦਾ ਹੀ ਨਹੀਂ ਕੋਈ ਮਰਦੇ ਨੇ ਕੋਤੇ ਦੀ ਮੌਤ ਤੇ ਕੁਝ ਮਰ ਜਾਣਗੇ ਬਹੁਤਿਆਨੇ ਤੇ ਬਾਰੀ ਜਾਣਕਾਰੀਆਂ ਮਿਲਦੀਆਂ ਰਹਿੰਦੀਆਂ ਕਿ ਕੀੜੇ ਪੈ ਕੇ ਵੀ ਮਰੇ ਨੇ ਗਈ ਜਿਨ੍ਹਾਂ ਨੇ ਇਹਨਾਂ ਮਾਵਾਂ ਦੇ ਪੁੱਤਾਂ ਨੂੰ ਖੋਇਆ ਇਹਨਾਂ ਦੀਆਂ ਗੋਦੀਆਂ ਚੋਂ ਉਹ ਕਿਤੇ ਅੱਧੀ ਆਰਾਮ ਦੀ ਮੌਤ ਨਹੀਂ ਮਰੀ ਚਲੋ ਸਤਿਗੁਰੂ ਕਿਰਪਾ ਕਰਨ ਵੀ ਇਸ ਤਰ੍ਹਾਂ ਦਾ ਭਿਆਨਕ ਸਮਾਂ ਕਾ ਦੀ ਦੁਬਾਰਾ ਨਾ ਆਵੇ ਕਿਉਂਕਿ ਜਿਹੜਾ ਇਹ ਬਹੁਤ ਉਸ ਸਮੇਂ ਜਿਹੜਾ ਬੱਜਰ ਗੁਨਾਹ ਸਰਕਾਰਾਂ ਵੀ ਇਹੋ ਜਿਹਾ ਕੋ ਗਲਤੀ ਮੂਰਖਤਾਈ ਨਾ ਕਰਨਾ ਅੱਗੇ ਤੋਂ ਤੇ ਸਿੱਖ ਕੌਮ ਦੇ ਸਬਰ ਨੂੰ ਨਾ ਕੋ ਪਰਖਣ ਦਾ ਯਤਨ ਕਰੇ ਨਹੀਂ ਤੇ ਤੁਹਾਨੂੰ ਪਤਾ ਹੀ ਹੈ ਜਿੰਨੇ ਵੀ ਕਿਤੇ ਮੁਗਲ ਹਕੂਮਤ ਤੋਂ ਲੈ ਕੇ ਅੰਗਰੇਜ਼ਾਂ ਤੱਕ ਤੇ ਅੰਗਰੇਜ਼ਾਂ ਤੋਂ ਲੈ ਕੇ ਡਾ ਗਾਂਧੀ ਤੱਕ ਜਿਨ੍ਹਾਂ ਜਿਨ੍ਹਾਂ ਵੀ ਕੌਮ ਦਾ ਸਬਰ ਪਰਖਣ ਦੀ ਕੋਸ਼ਿਸ਼ ਕੀਤੀ ਆ ਜਾਂ ਪੰਗਾ ਲੈਣ ਦੀ ਕੋਸ਼ਿਸ਼ ਕੀਤੀ ਆ ਤੇ ਉਹਨੂੰ ਫਿਰ ਜੋ ਦਾ ਹਸ਼ਰ ਹੋਇਆ ਉਹ ਇਤਿਹਾਸ ਗਵਾਇਜ਼ ਕਰਦਾ ਅਛਾ ਮਾਤਾ ਜੀ ਕਦੀ ਕਿ ਜਿਉਂ ਕੋ ਸੇਵਾ ਪੇਟਾ ਕਿਉਂ ਮਿਲੀ ਆ ਕਿਉਂਕਿ ਪੂਰੀ ਦੁਨੀਆ ਦੀ ਸਰਗਤ ਸੁਣ ਰਹੀ ਆ ਹਾਂਜੀ ਹੁਣੇ ਵੇਲੇ ਬਹੁਤੀ ਮਿਲੇ ਕਿਤੇ ਸਰੋਪਾ ਵੀ ਮਿਲਿਆ ਤੇ ਉਹ ਹਾਂਜੀ ਮਿਲਦੇ ਮਾਣੋ ਚੱਲ ਵੀ ਉਹਨਾਂ ਦਾ ਫੋਨ ਆਉਂਦਾ ਉੱਥੇ ਵੀ ਜਾਂਦਾ ਉਹ ਹਾਂ ਉਹਨਾਂ ਦੀ ਬਰਸੀ ਹੁੰਦੀ ਆ ਜਾਂ ਉੱਥੇ ਜਾਂਦੇ ਹਾਂ ਪੰਜ ਵਾਰ ਵੀ ਠੀਕ ਆ ਹਾਂਜੀ ਉਥੇ ਫੋਨ ਆ ਜਾਂਦਾ ਫਿਰ ਉੱਥੇ ਵੀ ਜਾਂਦਾ ਵਾ ਤੂੰ ਹਮ ਬੜੀ ਮਦਦ ਕੀਤੀ ਆ ਨਹੀਂ ਜੀ ਮੈਂ ਕੀਤੀ ਗੁਰੂ ਰਾਮ ਜੀ ਚਲੋ ਤੁਹਾਂ ਕਰਾਈ ਮਹਾਰਾਜ ਨੇ ਕਰਵਾਈ ਆ ਤੁਹਾਡੇ ਕੋਲੋਂ ਜੀ ਜੀ ਤੇ ਫੇਰ ਹੀ ਹੋਈ ਆ ਜੀ ਜੀ ਕੋਈ ਨਹੀਂ ਸਤਿਗੁਰੂ ਕਿਰਪਾ ਕਰਨਗੇ ਤੁਹਾਨੂੰ ਬਸਾਰੇ ਜੀ ਹਾਂ ਜੀ ਹਾਂ ਜੀ ਸਤਿਗੁਰੂ ਜੀ ਵੱਲੋਂ ਸਾਨੂੰ ਬਖਸ਼ਿਸ਼ ਹੁੰਦੀ ਆ ਸੰਗਤਾਂ ਨਾਲ ਮਿਲਦਾ ਅਸੀਂ ਕਰੀ ਜਾਂਦੇ ਲਗਾਤਾਰ ਜਦੋਂ ਫਿਰ ਫੋਨ ਆਉਂਦਾ ਨਾ ਵਰਚਿੰਗਾ ਦੇ ਫਿਰ ਜਾਂ ਜਾਂਦੇ ਆ ਠੀਕ ਹਾਂ ਜਰੂਰ ਹਾਂ ਜਰੂਰ ਜਾਣਾ ਚਾਹੀਦਾ ਹਾਂ ਜੀ ਜਰੂਰ ਜਾਂਦੇ ਹਾਂ ਕਿਉਂਕਿ ਉੱਥੇ ਤੁਹਾਡੇ ਵਰਗੇ ਸਾਰੇ ਦੁਖੀ ਹਾਂ ਜੀ ਹਾਂ ਜੀ ਹਾਂ ਜੀ ਇੱਕ ਦੂਜੇ ਦਾ ਦੁੱਖ ਸੁਣ ਵੇਖ ਕੇ ਬੜਾ ਫਰਕ ਪੈ ਜਾਂਦਾ ਹਾਂ ਜੀ ਫਰਕ ਪੈਂਦਾ ਹਾਂ ਜੀ ਬਹੁਤ ਜ਼ਿਆਦਾ ਹੁੰਦਾ ਹੈ ਕਿੰਨਾਂ ਨੇ ਤੁਸੀਂ ਵੇਖਿਆ ਵੀ ਜਿਨ੍ਹਾਂ ਦੇ ਦੋ ਹੱਥ ਦੋ ਮਾਰਦੇ ਜਿਨ੍ਹਾਂ ਦੇ ਨਾਲ ਕਹਿੰਦੇ ਨਿਸ਼ੀਦ ਕਰਦੇ ਹਾਂ ਇਤਰਾਹ ਦੇ ਵੀ ਪਰਿਵਾਰ ਤੁਹਾਨੂੰ ਮਿਲਦੇ ਹਾਂ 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 ਮਿਲਦੇ ਬਹੁਤ ਪਰਿਵਾਰ ਮਿਲਦੇ ਆ ਮਾਨੋਚਾਲਾ ਦੇ ਪਰਿਵਾਰ ਵੀ ਸਾਰੇ ਬਹੁਤ ਫੋਨ ਵੀ ਉਹਨਾਂ ਦਾ ਆਉਂਦੇ ਆ ਹਾਂਜੀ ਤੇ ਮਿਲਦੇ ਵੀ ਆ ਠੀਕ ਹੈ ਚਲੋ ਸਤਿਗੁਰੂ ਕਿਰਪਾ ਕਰਨਗੇ ਜਿਹੜੇ ਚੰਗੇ ਨੇਕ ਲੋਕ ਨੇ ਹਾਂ ਬਸ ਹਾਂ ਜੀ ਤੁਹਾਡੇ ਵਰਗੇ ਸ਼ੀ ਪਰਿਵਾਰਾਂ ਦਾ ਸਤਿਕਾਰ ਪਾਈਆਂ ਕਰਦੇ ਰਹੇ ਨੇ ਜਾਂ ਕਿਤੇ ਵੀ ਕਰਦੇ ਹੀ ਰਹੇ ਨੇ ਤੇ ਸੱਚ ਪਾਤਸ਼ਾਹ ਕਿਰਪਾ ਕਰਨਗੇ ਕੋਈ ਗੱਲ ਨਹੀਂ ਜੀ ਤੇ ਅੱਜ ਅਸੀਂ ਆ ਸਾਡੀ ਸੰਸਥਾ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਉਹਨਾਂ ਵੱਲੋਂ ਜਿਹੜੇ ਉਹਨਾਂ ਦੇ ਰਾਂਝ ਕੋਈ ਸੰਗਤ ਸਰ ਸੇਵਾ ਭੇਜਦੀ ਆ ਹਾਂਜੀ ਤੇ ਉਹਦੇ ਚੋਂ ਅਸੀਂ ਅੱਜ 15000 ਦੀ ਛੋਟੀ ਜੀ ਭੇਟਾ ਤੁਹਾਨੂੰ ਦਿੰਦੇ ਅਠੀਆਂ ਤੇ ਸਾ ਸੰਗਤ ਜੀ ਪਰਿਵਾਰ ਦਾ ਨੰਬਰ ਨੋਟ ਕਰ ਲਓ ਜੀ 9915523294 9915523294 ਸਕਰੀਨ ਦੇ ਥੱਲੇ ਤੁਸੀਂ ਨੰਬਰ ਵੇਖ ਰਹੇ ਹੋ ਇਸ ਨੰਬਰ ਦੇ ਉੱਤੇ ਜਰੂਰ ਪਰਿਵਾਰ ਦਾ ਸੰਪਰਕ ਕਰਿਓ ਬਹੁਤ ਹੀ ਉਸ ਸਮੇਂ ਦੇ ਵਿੱਚ ਉਹ ਭਿਆਨਕ ਸਮੇਂ ਦੇ ਵਿੱਚ ਇਹਨਾਂ ਨੇ ਬਹੁਤ ਦੁੱਖ ਕਸ਼ਟ ਉਹ ਸلسਲਾ ਅਜ ਤੱਕ ਜਾਰੀ ਆ ਕਿਤੇ ਮਾਵਾ ਨੂੰ ਉਹ ਜਵਾਨ ਪੁੱਤ ਭੁੱਲ ਥੋੜਾ ਜਾਂਦੇ ਆ ਉਸੇ ਰੂਪ ਚ ਉਸੇ ਜਵਾਨੀ ਦੇ ਵਿੱਚ ਬੇਸ਼ੱਕ ਅੱਜ ਹੁੰਦਾ ਤੇ ਸ਼ਾਇਦ ਹੁਣ ਦਾੜੀ ਚਿੱਟੀ ਹੋ ਗਈ ਹੁੰਦੀ ਪਰ ਇਹਨਾਂ ਨੂੰ ਉਸੇ ਤਰ੍ਹਾਂ ਦਾ ਹੀ ਉਹ ਜਵਾਨ ਗੱਭਰੂ ਉਤਰਾ ਹੀ ਨਜ਼ਰ ਆਉਂਦਾ ਗੁਰਿੰਦਰ ਸਿੰਘ ਗੁਰਿੰਦਰ ਸਿੰਘ ਬੜਾ ਅੰਦੋਲਨੀ ਜਿਹੜਾ ਤਸਵੀਰਾਂ ਗਵਾਹ ਨੇ ਇਸ ਕਲ ਦੀਆਂ ਤੁਸੀਂ ਦੇਖਣਾ ਔਰ ਅੱਛਾ ਇੱਕ ਹੋਰ ਗੱਲ ਮਾਤਾ ਜੀ ਭਈ ਜਿੰਨਾ ਸਿੰਘਾਂ ਦੇ ਸੰਸਕਾਰ ਤਰਨਤਾਰਨ ਪੱਟੀ ਤੇ ਅੰਮ੍ਰਿਤਸਰ ਦੇ ਸ਼ਮਸ਼ਾਨ ਘਟਾਂ ਚ ਹੋਏ ਸਨ ਉਹਨਾਂ ਨੂੰ ਉਦੋਂ ਖਰਦਾ ਮਿਸ਼ਨ ਆਰਗੇਨਾਈਜੇਸ਼ਨ ਵੱਲੋਂ ਖਰਦਾ ਸਾਹਿਬ ਨੇ ਇੱਕ ਬਣਾਈ ਸੀ ਕਮੇਟੀ ਹਾਂਜੀ ਬਿਲਕੁਲ ਉਹਨਾਂ ਦੇ ਵਿੱਚੋਂ ਪਰ ਉਹਨਾਂ ਨੂੰ ਪੌਣੇ 2-2 ਲੱਖ ਰੁਪਏ ਮਿਲਿਆ ਹਾਂਜੀ 15 1500 ਸਾਲੋਂ ਚੱਲੇ ਮਿਲਿਆ ਸੀ ਉਦੋਂ ਮਿਲਿਆ ਹਾਂਜੀ ਦੋ ਕਿਸ਼ਤਾਂ 'ਚ ਮਿਲਿਆ ਹਾਂਜੀ ਠੀਕ ਠੀਕ ਇੱਕ ਪਹਿਲਾਂ ਅੱਧਾ ਮਿਲਿਆ ਪੌਣੇ 2 ਲੱਖ 'ਚੋਂ ਤੇ ਫਿਰ 75000 ਰੁਪਏ ਇੱਕ ਵਾਰ ਮਿਲਿਆ ਤੇ ਫਿਰ ਢਾਈ ਸਾਲ ਨਹੀਂ ਫਿਰ 75000 ਹਾਂਜੀ ਇਹ ਕੋਈ 2097 ਸਿੰਘਾਂ ਦੀ ਲਿਸਟ ਸੀ ਜਿਦੇ ਚੋ 1100 ਕੁਛ ਲੋਕਾਂ ਨੂੰ ਕਹਿੰਦੇ ਆ ਕਿ ਇਹ ਮੁਆਵਜ਼ੇ ਮਿਲਗੇ ਤੇ ਜਿਹੜੇ ਬਾਕੀ ਦਾ ਨੂੰ ਨਹੀਂ ਮਿਲ ਸਕੇ ਉਹਾਂ ਦੇ ਕਿਤੇ ਨਾ ਕਿਤੇ ਉਹਨਾਂ ਦੇ ਨਾਵਾਂ 'ਚ ਕੋਈ ਗਲਤੀ ਕਿਤੇ ਐਡਰੈਸ ਦਾ ਫਰਕ ਹੋ ਜਾਂ ਕਿਤੇ ਨਾ ਕਿਤੇ ਕੋਈ ਟੈਕਨੀਕਲ ਪ੍ਰੋਬਲਮ ਕਰਕੇ ਤੇ ਸ਼ਾਇਦ ਉਹ ਨਹੀਂ ਗੱਲ ਹੋ ਸਕੀ ਉਸ ਤੋਂ ਬਾਅਦ ਜੱਥੇਬੰਦੀ ਕਿੰਨੀ ਕ ਪੈਰਵਾਈ ਕਰ ਰਹੀ ਆ ਕੀ ਨੀ ਕਦੀ ਬੀਬੀ ਪਰਮਜੀਤ ਕੌਰ ਖਰੜਾ ਜੀ ਨਾਲ ਇਸ ਵਿਸ਼ੇ ਤੇ ਇੰਟਰਵਿਊ ਕਰਾਂਗੇ ਤੇ ਜਰੂਰ ਆਪ ਸਭ ਸੰਗਤਾਂ ਨਾਲ ਉਹ ਵੀ ਜਾਣਕਾਰੀ ਸਾਂਝੀ ਕਰਾਂਗੇ ਸਲੂਟ ਆ ਸ਼ਹੀਦ ਭਾਈ ਜਸਵੰਤ ਸਿੰਘ ਖਰਦਾਜੀ ਨੂੰ ਕਿ ਇਹਨਾਂ ਲਾवारिस ਕਰਕੇ ਸਸਕਾਰ ਕੀਤੇ ਗਏ ਸਿੰਘਾਂ ਦੇ ਉਹ ਵਾਰਿਸ ਬਣੇ ਤੇ ਖੁਦ ਇੱਕ ਲਾवारिस लाश ਉਹ ਬਣਾ ਦਿੱਤੇ ਗਏ ਉਸ ਸਮੇਂ ਦੇ ਵਿੱਚ ਕਿਉਂਕਿ ਉਹਨਾਂ ਦਾ ਖੁਦ ਵੀ ਮਿਲ ਕੇ ਕੋਈ ਥੋ ਪਤਾ ਨਹੀਂ ਲੱਗਾ ਕਿ ਕਿੱਥੇ ਉਹਨਾਂ ਨੂੰ ਇੰਟਰੋਗੇਟ ਤੇ ਚਲੋ ਕਈ ਕਹਾਣੀਆਂ ਸਾਹਮਣੇ ਆਈਆਂ ਨੇ ਉਸ ਮਾਮਲੇ ਦੇ ਵਿੱਚ ਕਈ ਪੁੜਸ ਵਾਲੇ ਹੁਣ ਉਮਰ ਕੈਦਾਂ ਕੱਟ ਰਹੇ ਨੇ ਰੋ ਰਹੇ ਨੇ ਸੜ ਰਹੇ ਨੇ ਜਿਨ੍ਹਾਂ ਦੇ ਵਿੱਚ ਤੇ ਉਹਨਾਂ ਨੂੰ ਰਿਹਾਅ ਕਰਨ ਦਾ ਯਤਨ ਹੁੰਦਾ ਪਰ ਉਹ ਵੀ ਰਿਹਾਅ ਉਦੋਂ ਹੀ ਹੋਣਿਆ ਜਦੋਂ ਆ 35 35 ਸਾਲ ਵਾਲੇ ਸਾਡੇ ਬੰਦੀ ਸੰਗ ਰਿਹਾਅ ਹੋਣਗੇ ਜਾਂ ਜਿਸ ਵੇਸ ਤੇ ਹੋ ਰਹਾਉਣਗੇ ਇਹ ਵੀ ਫਿਰ ਨਾਲ ਹੀ ਰਿਹਾਅ ਹੋਣਗੇ ਕਿਉਂਕਿ ਕੇਸ ਤੇ ਸਾਰਿਆਂ ਤੇ ਕੋਈ ਜੀ 302 302 ਹੀ ਆ ਤੇ ਚਲੋ ਸਾਧੂ ਕਿਰਪਾ ਕਰਨਗੇ ਅ ਬਾਕੀ ਅ ਜਦੋਂ ਵੀ ਕਿਤੇ ਕੋਤਾਂ ਨੂੰ ਕੋਈ ਮੁਸ਼ਕਲ ਪ੍ਰੋਬਲਮ ਆਵੇ ਤੁਹਾਡੇ ਨੰਬਰ ਤੁਹਾਡੇ ਕੋਲ ਦੇ ਬਿਨਾਂ ਚੀਜ਼ ਕੋ ਫੋਨ ਕਰ ਦੇਣਾ ਤੇ ਕੋਈ ਗੱਲ ਨਹੀਂ ਜਿੱਥੇ ਜਿੰਨੇ ਜੋ ਕੇ ਅਗੇ ਅਸੀਂ ਤੁਹਾਡੇ ਨਾਲ ਆ ਜਾਏ ਜੀ ਧੰਨਵਾਦ ਜੀ ਤੁਹਾਡੀ ਕਿਰਪਾ ਕਰਨਗੇ ਤੇ ਸਾਧ ਸੰਗਜੀ ਨੰਬਰ ਮੈਂ ਪਰਿਵਾਰ ਦਾ ਇੱਕ ਦੁਬਾਰਾ ਬੋਲਦਾ 93155 3294 ਨਾ ਕੋਈ ਓਲਾ ਤੇ ਨਾ ਬਿਚੋਲਾ ਵਿੱਚ ਪਾਉਣ ਦੀ ਲੋੜ ਨਹੀਂ ਸਿੱਧਾ ਪਰਿਵਾਰ ਨੂੰ ਫੋਨ ਕਰਨਾ ਤਰਨਤਾਰਨ ਦੇ ਨਾਲ ਹੀ ਜੋਧਪੁਰ ਆ ਉੱਥੇ ਹੀ ਰਹਿੰਦੀ ਹੈ ਫੋਨ ਕਰਕੇ ਉੱਥੇ ਪਹੁੰਚੋ ਜਾਂ ਇਹਨਾਂ ਦਾ ਆਧਾਰ ਕਾਰਨ ਜਾਂ ਅਕਾਊਂਟ ਨੰਬਰ ਲੈ ਕੇ ਤੁਸੀਂ ਜਥਾ ਸੰਭਵ ਸਹਾਇਤਾ ਕਰਨ ਦੀ ਕੋਸ਼ਿਸ਼ ਕਰਨੀ ਘਰ ਦੀ ਹਾਲਤ ਖਸਤਾ ਹੈ ਤੇ ਥੋੜਾ ਜਿਹਾ ਆਪ ਸਭ ਦੇ ਸਹਿਯੋਗ ਦੀ ਲੋੜ ਆ ਤੇ ਆਓ ਰਲ ਬਲ ਕੇ ਇਹਨਾਂ ਦੀ ਵੀ ਛੱਤ ਜਿਹੜੀ ਇਹ ਬਣਾਈਏ ਸਤਿਗੁਰੂ ਕਿਰਪਾ ਕਰਨਗੇ ਸੱਚ ਪਾਸ਼ਾ ਹੋਰ ਕੋਈ ਮਾਤਾ ਜੀ ਕੋ ਗੱਲ ਐ ਅਸੀਂ ਇੱਕੋ ਕਰਨੀ ਚਾਹੁੰਦੇ ਹੋ ਜਿਹੜੀ ਤੁਹਾਡੇ ਜੀਨ ਚ ਹੋਵੇ ਚਲੋ ਮਾ ਦੀ ਕਿਰਪਾ ਕੀਤੀ ਬੜੀ ਠੀਕ ਹੈ ਸਤਿਗੁਰੂ ਕਿਰਪਾ ਕਰਨਗੇ ਜੀ ਤੇ ਘਦਾਰ卡 ਤੋਂ ਆਪਣਾ ਮੇਰੇ ਕੋਲ ਹੈਗਾ ਚਾਹੀਦਾ ਦੇ ਨਹੀਂ ਕੋਈ ਗੱਲ ਨਹੀਂ ਆਹ ਉਹ ਲੈ ਲੈਨੇ ਅਸੀਂ ਤੁਹਾਡੇ ਕੋਲ ਠੀਕ ਆ ਬੇਟਾ ਜੀ ਠੀਕ ਹੈ ਬਾਕੀ ਕੋਈ ਗੱਲ ਨਹੀਂ ਮੈਂ ਸੰਗਤ ਨੂੰ ਅਪੀਲ ਕੀਤੀ ਆ ਕਿ ਜਿੰਨਾ ਨੇ ਤੁਹਾਨੂੰ ਗਾ ਕੇ ਸੇਵਾ ਠੀਕ ਆ ਬੇਟਾ ਜੀ ਠੀਕ ਆ ਸਾਰੇ ਪਾਸ਼ਾ ਕਿਰਪਾਸ ਆਦਮੀ ਬਹੁਤ ਮਿਹਰਬਾਨੀ ਸਾਧ ਸੰਭਗੀ ਜਿਤਨਾ ਤੁਸੀਂ ਅਕਸਰ ਸ਼ਹੀਦ ਪਰਿਵਾਰਾਂ ਦੇ ਇਸ ਮੁਸ਼ਕਲ ਦੇ ਸਮੇਂ ਚ ਨਾ ਇਹਨਾਂ ਦੇ ਨਾਲ ਖੜਦੇ ਹੋ ਇਹਨਾਂ ਦੀ ਮਦਦ ਕਰਦੇ ਹੋ ਤੇ ਜਰੂਰ ਇਸ ਪਰਿਵਾਰ ਦੀ ਮਦਦ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਿਓ ਅਸੀਂ ਆਪ ਜੀ ਦੇ ਬੇਹਦ ਸ਼ੁਕਰਗੁਜ਼ਾਰ ਹਾਂ ਮਾਸ ਤੇ ਕੋਸ਼ਿਸ਼ ਕਰਾਂਗੇ ਇਹ سلسلہ ਜਿਹੜਾ ਬਦਸਤੂਰ ਜਿਹੜਾ ਉਹ ਜਾਰੀ ਰਵੇ ਹੁਣ ਹਾਲਾਤ ਇਹ ਬਣਦੇ ਜਾਂਦੇ ਆ ਪਈ ਸ਼ਾਇਦ ਹੁਣ ਇਹ ਸੇਵਾ ਦਾ ਕੋਈ ਰੂਪ ਰੇਖਾ ਰੰਗ ਢੰਗ ਦਾ ਸਥਾਨ ਬਦਲ ਜਾਏ ਪਰ ਇਹ ਆਪਜੀ ਨਾਲ ਵਾਦਾ ਕਿ ਜਦ ਤੱਕ ਸਰੀਰ ਚ ਜਾਨ ਆ ਤੇ ਇਹ ਜबान ਸਾਹ ਦਿੱਤੀ ਆ ਇਹ ਜੀਨ ਸਾਹ ਦਿੰਦਾ ਹੈ ਆਖਰੀ ਸਮੇਂ ਤੱਕ ਵੀ ਸਾਧ ਸੰਗਤੀ ਤੁਸੀਂ ਆਪਣਾ ਭਰੋਸਾ ਸਾਡੇ ਤੇ ਕਾਇਮ ਰੱਖਿਓ ਸ਼ਹੀਦ ਪਰਿਵਾਰਾਂ ਦੀ ਸੇਵਾ ਜਿਹੜੀ ਆ ਬਾਦਸਤੂਰ ਜਾਰੀ ਰੱਖਾਂਗੇ ਕਿਉਂਕਿ ਹੁਣ ਸਾਜ਼ਿਸ਼ਾਂ ਬਹੁਤ ਹੋ ਰਹੀਆਂ ਨੇ ਆਪਣਿਆਂ ਦੇ ਵੀ ਜਿਹੜੇ ਆ ਉਹ ਮਨ ਥੋੜੇ ਜਿਏ ਹੁਣ ਬਦਲੇ ਨੇ ਉਹ ਵੀ ਨਹੀਂ ਹੁਣ ਸ਼ਾਇਦ ਚਾਹੁੰਦੇ ਪੀ ਇਹ ਸਫਸਲੇ ਜਾਰੀ ਰੱਖੀ ਸ਼ਾਇਦ ਉਹ ਵੀ ਮੈਨੂੰ ਲੱਗਦਾ ਸ਼ਾਇਦ ਥੱਕ ਆਕ ਗਏ ਕਿ 10 ਸਾਲ ਹੋ ਗਏ ਸੇਵਾ ਕਰਦੇ ਹੁਣ ਬਹੁਤ ਹੋ ਗਿਆ ਕਿਉਂਕਿ 10 ਸਾਲ ਤੋਂ ਤੇ ਮੈਂ ਉਹਨਾਂ ਦੇ ਨਾਲ ਲੱਗਾ ਹੋਇਆ ਹਾਂ ਤੇ ਬਾਕੀ ਕੋਈ ਨਹੀਂ ਸਾਧੂ ਕਿਰਪਾ ਕਰਨਗੇ ਦੁਸ਼ਮਣ ਬਾਤ ਕਰਿਆ ਹੋਣੀ ਜਿਹੜੇ ਸਾਡੇ ਵਿਰੋਧੀ ਨੇ ਉਹਨਾਂ ਨੇ ਕਈ ਤਰ੍ਹਾਂ ਦੇ ਸਾਡੇ ਵਿਰੋਧ ਪ੍ਰਚਾਰ ਵੀ ਕਰਦੇ ਆ ਉਹਨਾਂ ਨੇ ਬਕਵਾਸ ਵੀ ਕਰਦੇ ਆ ਬਾਕੀ ਉਹਨਾਂ ਤੇ ਭਰੋਸਾ ਨਹੀਂ ਕਰਨਾ ਕਿਉਂਕਿ ਕੋਈ ਬੰਦਿਆਂ ਦਾ ਕੰਮ ਹੁੰਦਾ ਹੈ ਉਹ ਨਿੱਤਕ ਨੇ ਤੇ ਉਹਨਾਂ ਦਾ ਨਿੰਦਿਆ ਨਾਲ ਹੀ ਉਹਨਾਂ ਦਾ ਰੋਜੀ ਰੋਟੀ ਚੱਲਦੀ ਆ ਤੇ ਉਹਨਾਂ ਨੂੰ ਕੋਈ ਵੀ ਆ ਜੇ ਵੱਡਿਆਂ ਤੋਂ ਵੱਡਿਆਂ ਹਸਿਆਂ ਦੀ ਵੀ ਉਹ ਨਿੰਦਿਆ ਕਰਦੇ ਨੇ ਗੁਰੂ ਘਰਾਂ ਦੀ ਨਿੰਦਿਆ ਕਰਦੇ ਨੇ ਉਹਨਾਂ ਕਰੀ ਜਾਣੀਆਂ ਉਹ ਕੋਈ ਉਹਨਾਂ ਦੀ ਡਿਊਟੀ ਉਹ ਤਰ੍ਹਾਂ ਦੀ ਲੱਗੀ ਆ ਤੇ ਕੋਈ ਗੱਲ ਨਹੀਂ ਸਤਿਗੁਰੂ ਕਿਰਪਾ ਕਰਨ ਅਸੀਂ ਜਰੂਰ ਰਾਸ ਕਰਾਂਗੇ ਕਿ ਸੱਚੇ ਪਾਤਸ਼ਾਹ ਨਾਲ ਹੋਈ ਸਮਾਤ ਬਖਸ਼ਾ ਤੇ ਬਾਕੀ ਅਰਦਾਸ ਕਰਿਓ ਕਿ ਸਾਡੀ ਇੱਕ ਟੀਮ ਹੈ ਆ ਕਬੜੀ ਉਹਨਾਂ ਚੇਕ ਦਾ ਇਫਾਕ ਬਣਿਆ ਰਹੀ ਤੇ ਕਈ ਵਾਰੀ ਇਹ ਹੁੰਦਾ ਪਈ ਉਹ ਜਿਵੇਂ ਗੁਰਨਾਨ ਪਾਤਸ਼ਾਹ ਜੀ ਦੇ ਵੇਲੇ ਜੀ ਉਹ ਗੱਲ ਯਾਦ ਹੁੰਦੀ ਆ ਕਿ ਕੋਈ ਜਨ ਨੂੰ ਕਹਿਤਾ ਸੀ ਵਸਦੇ ਰਹੋ ਤੇ ਕੁਛ ਨੂੰ ਕਿਆ ਹੀ ਗੁਜਰੇ ਪਾਓ ਪੀੜੀ ਅਸੀਂ ਖਿੰਦਰ ਵੀ ਗਏ ਤੇ ਵਕ ਵਕ ਥਾਵਾਂ ਤੇ ਜਾ ਕੇ ਛੀਂ ਪਰਵਾਰਾਂ ਦੀ ਸੇਵਾ ਕਰਦੇ ਰਵਾਂਗੇ ਬਹੁਤ ਮਿਹਰਬਾਨੀ ਸਾਧ ਸੰਗਤ ਜੀ ਬਹੁਤ ਧੰਨਵਾਦ ਤੁਹਾਡਾ ਸਾਥ ਸਾਜ ਨਾਲ ਇਸ ਤਰ੍ਹਾਂ ਬਣਿਆ ਰਵੇ ਅਸੀਂ ਆਪ ਜੀ ਦੇ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ ਕਿ ਵੀਡੀਓ ਨੂੰ ਵੱਤਵਾਰ ਸ਼ੇਅਰ ਕਰ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਸਾ ਸੰਗ ਜੀ ਗੁਰੂ ਨਾਨਕ ਨੰਦ ਸੇਵਾ ਸੁਸਾਇਟੀ ਦੁਨਾਈਖਾਂ ਦੇ ਰਾਹੀ ਸੰਗਤੋਂ ਨੂੰ ਭੇਜੀ ਸੇਵਾ ਦੇ ਵਿੱਚੋਂ ਅੱਜ ਅਸੀਂ ਸਤਕਾਰਯੋਗ ਮਾਤਾ ਸਵਰਨ ਕੌਰ ਜੀ ਜੋ ਕਿ ਮਾਤਾ ਜੀ ਨੇ ਸ਼ਹੀਦ ਭਾਈ ਗੁਰਿੰਦਰ ਸਿੰਘ ਕਿ ਜੋਧਪੁਰ ਜਿਲ੍ਹਾ ਤਨਤਾਂ ਤੋਂ ਇਹਨਾਂ ਦੇ ਸਪੁਰਦ ਸ੍ਰੀ 15000 ਦੀ ਛੋਟੀ ਜੀ ਪੇਟਾ ਕਰਦੇ ਹਨ ਇਹਨਾਂ ਦੇ ਦਵਾਈਦਾਰ ਹੋਣੀ ਤੇ ਇਹਨਾਂ ਦਾ ਨੰਬਰ ਹੈ ਜੀ 9915523294 ਇਸ ਨੰਬਰ ਦੇ ਉੱਤੇ ਪਰਿਵਾਰ ਨਾਲ ਸਿੱਧਾ ਸੰਪਰਕ ਕਰਨ ਦੀ ਕੋਸ਼ਿਸ਼ ਕਰਨੀ ਹੈ ਅਸੀਂ ਆਪ ਜੀ ਦੇ ਬਿਹਤਰੀ ਸ਼ੁਕਰਗੁਜ਼ਾਰ ਹੋਵਾਂਗੇ ਬਹੁਤ ਬਹੁਤ ਧੰਨਵਾਦ तमाम ਦੁਨੀਆ ਦੇ ਵਸਨੀਕਾਂ ਉਹਨਾਂ ਸੰਗਤਾਂ ਦਾ ਜਿਹੜੇ ਸਾਡੇ ਤੇ ਭਰੋਸਾ ਕਰਦੇ ਨੇ ਤੇ ਸਾਡੇ ਲਈ ਇਹ ਸੇਵਾ ਭੇਜਦੇ ਨੇ ਤਾਂ ਕਿ ਅਸੀਂ ਬਿਹਤਰ ਢੰਗ ਦੇ ਨਾਲ ਇਹਨਾਂ ਸ਼ਹੀਦ ਪਰਿਵਾਰਾਂ ਦੀ ਤੇ ਲੋੜਵੰਦ ਪਰਿਵਾਰਾਂ ਦੀ ਸੇਵਾ ਕਰ ਸਕੀਏ ਸਤਿਗੁਰੂ ਉਹਨਾਂ ਨੂੰ ਦਿਢ ਦੁਗਣੀ ਤੇ ਰਾਤ ਚੌਵੀ ਤੱਕ ਹੀ ਬਖਸ਼ਣਾ ਬਹੁਤ ਬਹੁਤ ਮਿਹਰਬਾਨੀ ਜੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਅਸੀਂ ਆਪ ਜੀ ਦੇ ਬਿਹਤ ਸ਼ੁਕਰਗੁਜ਼ਾਰ ਰਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ